ਛੇ ਵਾਰਡਾਂ ਵਾਲੇ ਤਿੰਨ ਮੰਜ਼ਿਲਾ ਹਸਪਤਾਲ ਦੀ ਸੁਰੱਖਿਆ ਕਰਦਾ ਹੈ ਇੱਕ ਪੁਲਿਸ ਕਰਮਚਾਰੀ। ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਵਿੱਚ ਮਹਿਲਾ ਸਿਹਤ ਸਟਾਫ ਦੀ ਸੁਰੱਖਿਆ ਰੱਬ ਭਰੋਸੇ। ਦੇਸ਼ ਭਰ ਦੇ ਵਿੱਚ ਕੋਲਕਾਤਾ ਦੀ ਟ੍ਰੇਨੀ ਮਹਿਲਾ ਡਾਕਟਰ ਦੀ ਹੱਤਿਆ ਤੋਂ ਬਾਅਦ ਰਾਤ ਦੀ ਡਿਊਟੀ ਤੇ ਹਸਪਤਾਲਾਂ ਵਿੱਚ ਤਾਇਨਾਤ ਸਿਹਤ ਅਮਲੇ ਦੀਆਂ ਮਹਿਲਾਵਾਂ ਅਤੇ ਕਰਮਚਾਰੀ ਅਤੇ ਲੇਡੀ ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ ਸਵਾਲ ਉੱਠਣੇ ਸ਼ੁਰੂ ਹੋ ਗਏ ਹਨ। ਘਟਨਾ ਤੋਂ ਬਾਅਦ ਕੁਝ ਹਸਪਤਾਲਾਂ ਨੇ ਰਾਤ ਦੇ ਸਮੇਂ ਮਹਿਲਾ ਵਾਰਡ ਦੇ ਵਿੱਚ ਸੁਰੱਖਿਆ ਵਧਾ ਦਿੱਤੀ ਗਈ ਹੈ, ਪਰ ਗੁਰਦਾਸਪੁਰ ਦੇ ਜ਼ਿਲ੍ਹਾ ਹੈੱਡਕੁਆਰਟਰ ਵਿੱਚ ਸਥਿਤ ਸਿਵਲ ਹਸਪਤਾਲ ਬੱਬਰੀ ਵਿਖੇ ਰਾਤ ਦੇ ਸਮੇਂ ਸਿਰਫ ਇੱਕ ਪੁਲਿਸ ਕਰਮਚਾਰੀ ਤਾਇਨਾਤ ਹੁੰਦਾ ਹੈ। ਤਿੰਨ ਮੰਜ਼ਿਲਾ ਹਸਪਤਾਲ ਵਿੱਚ ਦੌੜ-ਦੌੜ ਕੇ ਉਹ ਇਕੱਲਾ ਹੀ ਕਿਵੇਂ ਪੂਰੇ ਹਸਪਤਾਲ ਦੀ ਸੁਰੱਖਿਆ ਕਰ ਪਾਵੇਗਾ? ਪਿਛਲੇ ਦਿਨੀ ਹਸਪਤਾਲ ਵਿੱਚ ਰਾਤ ਨੂੰ ਹੀ ਲੜਾਈਆਂ ਦੀਆਂ ਘਟਨਾਵਾਂ ਵੀ ਵਾਪਰੀਆਂ ਅਤੇ ਇਸ ਹਸਪਤਾਲ ਦੇ ਵਿੱਚ ਰਾਤ ਦੇ ਸਮੇਂ ਡਿਊਟੀ ਤੇ ਤਾਇਨਾਤ ਮਹਿਲਾ ਡਾਕਟਰ ਅਤੇ ਨਰਸਿੰਗ ਸਟਾਫ ਦਾ ਵੀ ਕਹਿਣਾ ਹੈ ਕਿ ਰਾਤ ਨੂੰ ਜ਼ਿਆਦਾਤਰ ਮਰੀਜ਼ਾਂ ਦੇ ਰਿਸ਼ਤੇਦਾਰ ਨਸ਼ੇ ਦੀ ਹਾਲਤ ਵਿੱਚ ਹੁੰਦੇ ਹਨ, ਜਿਸ ਕਾਰਨ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੇ ਮੰਗ ਕੀਤੀ ਕਿ ਉਹਨਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣ।
ਹਾਂਜੀ, ਮੇਰਾ ਨਾਮ ਡਾਕਟਰ ਮਿੱਕੀ ਸਮਿਆਲ ਹੈ। ਮੈਂ ਜੂਨੀਅਰ ਰੈਜ਼ੀਡੈਂਟ ਹਾਂ ਪੀਡੀਆਟ੍ਰਿਕ ਵਾਰਡ 'ਚ ਤੇ ਇਸ ਟਾਈਮ ਤੇ ਹਜੇ ਸਾਢੇ ਦਸ ਦਾ ਟਾਈਮ ਹੋਇਆ ਹੈ ਤੇ ਮੈਨੂੰ ਉੱਥੇ ਨੀਚੇ ਕਾਲ ਆਈ ਸੀ, ਬੱਚਾ ਚੈੱਕ ਕਰਨ ਮੈਂ ਦੇਖਣ ਆਈ ਸੀ। ਅ, ਸਮੱਸਿਆਵਾਂ ਉਹੀ ਹੈ ਕਿ ਇੱਥੇ ਕੋਈ ਸੇਫਟੀ ਨਹੀਂ ਹੈ। ਅਗਰ ਇੱਕ ਵਾਰਡ 'ਚ ਦੂਸਰੀ ਵਾਰਡ 'ਚ ਆਉਣਾ ਪੈ ਰਿਹਾ ਤੇ ਰਸਤੇ ਵਿੱਚ ਕੁਝ ਇੱਦਾਂ ਦੇ ਪੇਸ਼ੈਂਟ ਦੇ ਅਟੈਂਡੈਂਟ ਮਿਲ ਜਾਂਦੇ ਹੈਗੇ, ਕੁਝ ਕਮੈਂਟ ਬਹੁਤ ਹੀ ਕਰਦੇ ਹੈ, ਫਾਲਤੂ ਦਾ ਬੋਲ ਕੇ ਜਾਂਦੇ ਹੈ। ਸੀਸੀਟੀ ਟੈਗ ਕੈਮਰਾ ਸਾਰੇ ਵਰਕਿੰਗ ਹੋਣੇ ਚਾਹੀਦੇ ਆ, ਬਾਕੀ ਐਟਲੀਸਟ ਇੱਕ ਵਾਰਡ 'ਚ ਇੱਕ ਗਾਰਡ ਹੋਣਾ ਚਾਹੀਦਾ। ਤੇ ਸਰਜੀਕਲ ਵਾਰਡ ਹੈ, ਮੈਡੀਸਿਨ ਵਾਰਡ ਹੈ, ਅ, ਬੱਚਿਆਂ ਵਾਲੀ ਵਾਰਡ ਹੈਗੀ ਹੈ, ਲੇਬਰ ਰੂਮ ਹੈਗਾ, ਐਮਰਜੈਂਸੀ ਆ ਗਈ ਹੈ। ਹਾਂਜੀ, ਐਟਲੀਸਟ।
ਕੋਈ ਐਸੀ ਘਟਨਾ ਹੋਈ ਹੋਏ ਕਿ ਲੱਗਦਾ ਹੋਏ ਇਨਸਿਕਿਉਰ ਫੀਲ ਕੀਤਾ ਹੋਏ?
ਹਾਂਜੀ, ਇੱਕ ਵਾਰ ਪੇਸ਼ੈਂਟ ਇੱਕ ਡਰੰਕ ਸੀਗਾ, ਪੇਸ਼ੈਂਟ ਦੇ ਅਟੈਂਡੈਂਟ, ਉਹਨੂੰ ਮਨਾ ਕੀਤਾ ਸੀਗਾ ਕਿ ਵਾਰਡ 'ਚ ਬਾਹਰ ਜਾ, ਉਹ ਮਨਾ ਉਲਟਾ ਲੜਨਾ ਸਟਾਰਟ ਕਰ ਦਿੱਤਾ ਸੀਗਾ ਉਹਨੇ ਸਟਾਫ ਨਾਲ, ਫਾਲਤੂ ਬੋਲਣਾ ਸਟਾਰਟ ਕਰ ਦਿੱਤਾ ਸੀ।
ਕੰਪਲੇਂਟ ਕੀਤੀ ਗਈ ਤੁਹਾਡੇ ਵੱਲੋਂ?
ਸਟਾਫ ਉਸ ਟਾਈਮ ਸਿਸਟਰ ਜੀ ਨੇ ਜੋ ਵੀ ਹੈ ਐਸਐਮਓ ਸਰ ਨੂੰ।
ਉਸ ਤੋਂ ਬਾਅਦ?
ਨਹੀਂ, ਉਹਨਾਂ ਨੇ ਜਿਹੜੇ ਹੈਗੇ ਇਸ ਟਾਈਮ ਤੇ ਮੌਜੂਦਾ ਆਪਣੇ ਇੱਕ ਗਾਰਡ ਹੈਗੇ ਆ, ਉਹਨਾਂ ਨੂੰ ਵੀ ਭੇਜ ਦਿੱਤਾ ਸੀਗਾ। ਬਸ ਇਹੀ ਆਲਤੂ ਫਾਲਤੂ ਜਿਹੜੇ ਰਾਤ ਨੂੰ ਡਰੰਕ ਕਰਕੇ ਆਉਂਦੇ ਹੈਗੇ ਪੇਸ਼ੈਂਟ, ਉਹਨਾਂ ਦਾ ਥੋੜਾ ਜੋ ਵੀ ਹੈਂਡਲ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਫੀਮੇਲ ਸਟਾਫ ਲਈ। ਉਹ ਨਹੀਂ ਮੰਨਦੇ ਹੈਗੇ, ਨਹੀਂ ਮੰਨਦੇ ਹੈਗੇ, ਕੋਈ ਵੀ ਨਹੀਂ ਮੰਨਦਾ ਹੈਗਾ।
ਕੀ ਮੰਗ ਕੀਤਾ ਜੀ?
ਬਸ ਆਹੀ ਮੰਗ ਹੈਗੀ ਕਿ ਇੱਕ ਹਰ ਇੱਕ ਵਾਰਡ 'ਚ ਸਾਨੂੰ ਗਾਰਡ ਪ੍ਰੋਵਾਈਡ ਕੀਤਾ ਜਾਵੇ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮੇਰਾ ਨਾਮ ਹਰਪ੍ਰੀਤ ਕੌਰ ਹੈ, ਸਟਾਫ ਨਰਸ। ਮੈਂ ਸਿਵਲ ਹਸਪੀਟਲ ਗੁਰਦਾਸਪੁਰ ਮੇਰੀ ਡਿਊਟੀ ਹੈ। ਠੀਕ ਸਰ, ਜਿਹੜੀ ਕੈਲਕਟਾ ਦੇ ਵਿੱਚ ਜਿਹੜੀ ਵਾਰਦਾਤ ਹੋਈ, ਉਹ ਬਹੁਤ ਜ਼ਿਆਦਾ ਬੁਰੀ ਹੈ। ਉਹਦਾ ਇਨਸਾਫ ਵੀ ਹੋਣਾ ਚਾਹੀਦਾ ਹੈਗਾ ਆ। ਠੀਕ ਆ, ਉਹ ਬਹੁਤ ਬੁਰੀ ਘਟਨਾ ਹੈਗੀ ਆ, ਕਿਸੇ ਦੇ ਨਾਲ ਵੀ ਹੋ ਸਕਦਾ ਆ। ਜਿੱਥੋਂ ਤੱਕ ਗੱਲ ਕੀਤੀ ਜਾਵੇ ਕਿ ਸਾਡੇ ਗੁਰਦਾਸਪੁਰ ਡਿਸਟ੍ਰਿਕਟ ਸਿਵਲ ਹਸਪੀਟਲ ਗੁਰਦਾਸਪੁਰ ਦੇ ਵਿੱਚ ਵੀ ਇੱਦਾਂ ਦੀ ਕੋਈ ਸਿਕਿਉਰਿਟੀ ਨਹੀਂ ਹੈਗੀ, ਠੀਕ ਹੈ, ਜਿਹੜੀ ਕਿ ਹੋਣੀ ਚਾਹੀਦੀ ਹੈ। ਸਾਡੇ ਕੋਲ ਸਟੂਡੈਂਟਸ ਵੀ ਆਉਂਦੇ ਨੇ, ਸਾਡੇ ਕੋਲ ਸਾਡੀਆਂ ਫੀਮੇਲ ਸਟਾਫ ਵੀ ਨਾਈਟਸ ਕਰਦੇ ਨੇ, ਜਿਨ੍ਹਾਂ ਦੇ ਵਿੱਚ ਕੋਈ ਵੀ ਸਿਕਿਉਰਿਟੀ ਨਹੀਂ ਹੈਗੀ ਕਿਸੇ ਵੀ ਵਾਰਡ ਦੇ ਵਿੱਚ। ਠੀਕ ਹੈ, ਸਵਾਏ ਐਮਰਜੈਂਸੀ ਤੋਂ ਇਲਾਵਾ ਸਾਡੇ ਕੋਲ ਕੋਈ ਸਿਕਿਉਰਿਟੀ ਨਹੀਂ ਹੈ। ਸਾਡੇ ਨਾਲ ਪੇਸ਼ੈਂਟ ਵੀ ਬਦਤਮੀਜ਼ੀਆਂ ਕਰ ਜਾਂਦੇ ਨੇ, ਮਤਲਬ ਸਾਡੇ ਨਾਲ ਬੜੀ ਰਫ ਲੈਂਗੁਏਜ ਯੂਜ਼ ਕਰਦੇ ਆ, ਸਾਨੂੰ ਫੋਨ ਕਰਵਾ ਦਿੰਦੇ ਆ ਅਨਨੈਸੈਸਰੀਜ਼। ਕਈ ਲੋਕ ਇੱਥੇ ਡਰਿੰਕ ਵੀ ਕਰਕੇ ਆ ਜਾਂਦੇ ਹੈਗੇ ਆ, ਮਤਲਬ ਪੇਸ਼ੈਂਟਸ ਵਗੈਰਾ, ਤਾਂ ਸਾਡੇ ਨਾਲ ਕਾਫੀ ਜ਼ਿਆਦਾ ਮਤਲਬ ਮਤਲਬ ਪੇਸ਼ੈਂਟ ਵੀ ਬਹੁਤ ਬੁਰਾ ਬੋਲ ਜਾਂਦੇ ਨੇ ਸਾਨੂੰ।
ਡੇ ਦੇ
ਸਰ ਸਰ ਪ੍ਰੋਬਲਮ ਤਾਂ ਕੋਈ ਵੀ ਹੈਗੀ, ਭਾਵੇਂ ਡੇ ਵਿੱਚ ਵੀ ਫੀਮੇਲ ਸਟਾਫ ਹੁੰਦਾ, ਨਾਈਟ ਵਿੱਚ ਵੀ, ਪਰ ਜ਼ਿਆਦਾਤਰ ਨਾਈਟ ਦੀ ਜ਼ਰੂਰਤ ਹੁੰਦੀ ਹੈ ਕਿ ਨਾਈਟ ਦੇ ਵਿੱਚ, ਈਵਨਿੰਗ ਦੇ ਵਿੱਚ ਜ਼ਿਆਦਾ ਮਤਲਬ ਕਿ ਸਿਕਿਉਰਿਟੀ ਦੀ ਜ਼ਰੂਰਤ ਹੁੰਦੀ ਹੈ। ਸਰ, ਸਾਡੇ ਕੋਲ ਸਟੂਡੈਂਟਸ ਵੀ ਆਉਂਦੇ ਨੇ, ਸਟੂਡੈਂਟ ਸਟੂਡੈਂਟਸ ਦੀ ਵੀ ਕੋਈ ਵੀ ਸਾਡੇ ਕੋਲ ਉਹ ਨਹੀਂ ਹੈਗਾ, ਮਤਲਬ ਕਿ ਫੈਸਿਲਿਟੀ ਨਹੀਂ ਹੈਗੀ ਸਾਡੇ ਕੋਲ ਕਿ ਉਹਨਾਂ ਨੂੰ ਵੀ ਕੋਈ ਸੇਫਟੀ ਨਹੀਂ ਹੈਗੀ, ਕਿ ਮਤਲਬ ਜਿਸ ਤਰ੍ਹਾਂ ਕਿ ਉਹਨਾਂ ਦੇ ਟੀਚਰਸ ਵੀ ਆਉਣੇ ਚਾਹੀਦੇ ਹੈਗੇ, ਤਾਂ ਉਹਨਾਂ ਦੀ ਵੀ ਕੋਈ ਸੇਫਟੀ ਨਹੀਂ ਹੈ ਸਟੂਡੈਂਟਸ ਦੀ।
ਰਾਤ ਨਾਈਟ ਕਿੰਨੀਆਂ
ਸਰ, ਸਾਡੇ ਕੋਲ ਇੱਕ ਤਾਂ ਲੇਬਰ ਰੂਮ ਡਿਪਾਰਟਮੈਂਟ ਹੈਗਾ, ਗਾਇਨੀ ਡਿਪਾਰਟਮੈਂਟ ਹੈ, ਐਮਰਜੈਂਸੀ ਆ ਅਤੇ ਸਰਜੀਕਲ ਵਾਰਡ ਹੈਗਾ ਆ। ਸਰਜੀਕਲ ਵਾਰਡ ਦੇ ਵਿੱਚ ਵੀ ਮੈਡੀਕਲ ਵਾਰਡ, ਡੇਂਗੂ ਵਾਰਡ, ਉਹ ਅਲੱਗ-ਅਲੱਗ ਬਣੀਆਂ ਹੋਈਆਂ ਸਰ।
ਸਿਕਿਉਰਿਟੀ ਵਾਲਾ ਇੱਕ ਹੀ ਆਦਮੀ ਇੱਕ ਹੀ ਆਦਮੀ ਹੈ ਸਿਕਿਉਰਿਟੀ ਦਾ?
ਸਰ, ਆਈ ਸੀ ਯੂ ਵੀ ਹੈਗਾ। ਯੈਸ, ਹਾਂ ਸਰ, ਇੱਕ ਹੀ ਹੈ।
ਕੀ ਮੰਗ ਕਰਦੇ ਤੁਸੀਂ, ਕੀ ਹੋਣਾ ਚਾਹੀਦਾ?
ਸਰ, ਸਾਡੇ ਕੋਲ ਪ੍ਰੋਪਰ ਜਿੱਦਾਂ ਗੁਜਰਾ ਕਰਨਾ ਉੱਥੇ ਮਤਲਬ ਕੈਲਕਟਾ ਦੇ ਵਿੱਚ ਇਹ ਘਟਨਾ ਹੋਈ ਆ ਕਿ ਰੱਬ ਨਾ ਕਰੇ ਇਸ ਤਰ੍ਹਾਂ ਦਾ ਕੋਈ ਪ੍ਰੋਬਲਮ ਕ੍ਰੀਏਟ ਹੋ ਜਾਏ ਕਿ ਸਾਡੇ ਹੋਸਪਿਟਲ ਨੂੰ ਵੀ ਇੱਦਾਂ ਬੜੀ ਗੰਦੀ, ਮਤਲਬ ਜਿਹੜੀ ਦੁਖਦਾਈ ਘਟਨਾ ਦਾ ਸਾਹਮਣਾ ਕਰਨਾ ਪਵੇ, ਸੋ that ਕਿ ਸਾਨੂੰ ਵੀ ਪ੍ਰੋਪਰ ਸਿਕਿਉਰਿਟੀ ਦੇਣੀ ਚਾਹੀਦੀ ਹੈ।
ਇਹ ਐਸ I Bhupinder Singh. ਇਹ ਸਰ ਮੇਰੀ ਅੱਠ ਤੋਂ ਸਵੇਰੇ ਅੱਠ ਵਜੇ ਤੱਕ ਹੁੰਦੀ ਆ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਰੈਸਟ ਹੁੰਦੀ ਹੈ ਸਰ, ਸ਼ਾਮਾਂ ਨੂੰ ਫੇਰ ਅੱਠ ਵਜੇ ਡਿਊਟੀ ਆ ਜਾਂਦੀ ਹੈ।
ਇੱਕ ਇੱਕ ਗਾਰਡ ਹੀ ਇੱਥੇ?
ਇਕੱਲਾ ਸਿੰਗਲ ਹੀ ਆ ਸਰ, ਮਤਲਬ ਰਾਤ ਨੂੰ ਇਕੱਲਾ ਹੀ ਹੁੰਦਾ, ਦਿਨੇ ਦੋ ਹੁੰਦੇ ਆ ਸਰ।
ਲੱਗਦਾ
ਨਹੀਂ ਸਰ, ਘੱਟੋ ਘੱਟ ਰਾਤ ਨੂੰ ਦੋ ਬੰਦੇ ਹੋਣੇ ਚਾਹੀਦੇ ਆ।
ਰਾਤ ਨੂੰ ਦੋ ਬੰਦੇ ਹੋਣੇ?
ਹਾਂ, ਘੱਟੋ ਘੱਟ ਦੋ ਬੰਦੇ।
ਕਿੰਨੀਆਂ ਕੁ ਲੜਾਈਆਂ ਝਗੜੇ ਹੁੰਦੇ ਰਹੇ ਜਦੋਂ, ਫਿਰ ਕਿੰਨੀ ਕੁ ਮੁਸ਼ਕਲ ਆਉਂਦੀ?
ਲੜਾਈ ਝਗੜਾ ਤਾਂ ਸਰ ਤਿੰਨ ਚਾਰ ਤੇ ਰੋਜ਼ ਆਉਣੇ ਹੀ ਆਉਣੇ ਆ, ਲਾਜ਼ਮੀ ਹੈ ਨਾ। ਕੋਈ ਰਾਤ ਸੁੱਕੀ ਲੰਘ।
ਦੋ ਮੁਲਾਜ਼ਮਾਂ ਨਾਲ ਸਾਰੇ
ਸਰ ਇਵੇਂ ਹੈ ਨਾ ਸਰ, ਦੋ ਬੰਦੇ ਹੋਣ ਨਾ, ਇਹ ਵੀ ਥੋੜ੍ਹਾ ਜਿਹਾ ਬੰਦਾ ਇੱਕ ਰਿਲੈਕਸ ਹੋ ਜਾਂਦਾ ਮਾੜਾ ਮੋਟਾ, ਨਹੀਂ ਤੇ ਇਕੱਲੇ ਨੂੰ ਦੌੜੇ ਰਹਿਣਾ। ਮੈਂ ਇੱਦਾਂ ਡੈਰੀ ਫੜ ਕੇ ਸਾਰੀ ਰਾਤ ਦੌੜਦਾ ਰਹਿੰਦਾ।
ਕਦੀ ਇਦਾਂ ਵੀ ਹੋਇਆ ਕਿ ਤੁਹਾਡੇ ਨਾਲ ਵੀ ਬਦਤਮੀਜ਼ੀ ਕੀਤੀ ਹੋਵੇ, ਤੁਹਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਲੋਕਾਂ ਨੇ?
ਇਹ ਤਾਂ ਰਾਤ ਰੋਜ਼ ਦਾ ਹੀ ਕੰਮ ਆ ਸਰ, ਰੋਜ਼ ਲੜਾਈ ਹੁੰਦੀ ਆ।
ਸ਼ਰਾਬ ਪੀ ਕੇ ਆ ਜਾਂਦੇ।
ਆ ਸ਼ਰਾਬ ਪੀ ਕੇ ਆ ਜਾਂਦੇ ਆ, ਚਿੱਟਾ ਚੁੱਟਾ ਲੋਕ ਲਾਉਂਦੇ ਆ, ਉਹਦੇ ਨਾਲ ਬੜੀ ਪ੍ਰੋਬਲਮ ਆ ਰਹੀ ਆ।
ਤੁਹਾਡੇ ਨਾਲ ਵੀ ਲੜਾਈ ਝਗੜਾ ਕਰਦੇ ਆ?
ਧੱਕੇ ਨਾਲ ਗਲ ਪੈ ਜਾਂਦੇ ਆ ਲੋਕ। ਵੇਖੋ ਜੀ, ਜਿੰਨਾ ਮਰਜ਼ੀ ਤੁਸੀਂ ਪਿਆਰ ਨਾਲ ਸਮਝਾਓ, ਲੋਕ ਆਪਣੀ ਅੜੀ ਤੇ ਅੜੇ ਰਹਿੰਦੇ ਆ।
ਜਿਹੜੀ ਉਹ ਮੰਦਭਾਗੀ ਘਟਨਾ ਜਿਹੜੀ ਕਲ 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 ਕਲਕੱਤਾ 'ਚ ਹੋਈ ਹੈ, ਅਤੇ ਜਿਸ ਤਰ੍ਹਾਂ ਉਹ ਸਟਾਫ ਜਿਹੜਾ ਸਾਡਾ ਫੀਮੇਲ ਸਟਾਫ ਨਾਈਟ ਡਿਊਟੀ 'ਤੇ, ਸਾਡੀ ਡਿਊਟੀ ਇਸ ਤਰ੍ਹਾਂ ਟਵੰਟੀ ਫੋਰ ਡਿਊਟੀ ਹੈ ਕਿ ਨਾਈਟ ਸਟਾਫ ਹਮੇਸ਼ਾ ਡਿਊਟੀ 'ਤੇ ਰਹਿੰਦਾ ਹੈ। ਸਾਡੇ ਹੋਸਪਿਟਲ ਵਿੱਚ ਵੀ ਗਾਇਨੀ ਵਾਰਡ ਜਾਂ ਹਰ ਵਾਰਡ ਵਿੱਚ ਸਟਾਫ ਨਰਸਿਸ, ਗਾਇਨੀ ਦੇ ਡਾਕਟਰ ਸਾਰੇ ਰਾਤ ਨੂੰ ਸਿਕਿਉਰਿਟੀ ਹੁੰਦੇ ਆ। ਅਸੀਂ ਬਹੁਤ ਸਰਕਾਰ ਅੱਗੇ ਵੀ ਲਿਖ ਕੇ ਦਿੱਤਾ ਹੈ, ਪਰ ਸਾਡੇ ਕੋਲ ਦੋ ਸਿਕਿਉਰਿਟੀ ਗਾਰਡਸ ਹੈਗੇ ਨੇ ਐਮਰਜੈਂਸੀ ਵਿੱਚ, ਇੱਕ ਮਾਰਨਿੰਗ ਅਤੇ ਇੱਕ ਨਾਈਟ, ਈਵਨਿੰਗ ਨਾਈਟ ਡਿਊਟੀ ਹੁੰਦੇ ਡਾਕਟਰ ਬੈਠਦੇ ਆ। ਪਰ ਲੇਬਰ ਰੂਮ ਵਿੱਚ ਜਾਂ ਪਬਲਿਕ ਡੀਲਿੰਗ ਹੈ, ਵਾਰਡਾਂ ਵਿੱਚ ਸਟਾਫ ਨਰਸ ਡਿਊਟੀ ਰਾਤ ਨੂੰ ਹੁੰਦੀਆਂ। ਅਸੀਂ ਸਰਕਾਰ ਨੂੰ ਇਸ ਵਾਰ ਲਿਖ ਕੇ ਦਿੱਤਾ ਹੈ, ਪਹਿਲਾਂ ਵੀ ਲਿਖ ਕੇ ਦਿੱਤਾ ਸੀਗਾ ਕਿ ਇਹਦੇ ਇਹਦੇ ਕੋਈ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਜਾਵੇ। ਅਸੀਂ ਹੁਣ ਦੁਬਾਰਾ ਇਸ ਫਿਰ ਲਿਖ ਕੇ ਦੇ ਰਹੇ ਹਾਂ। ਅਸੀਂ ਇੱਕ ਕੱਲ੍ਹ ਲੈਟਰ ਫਿਰ ਲਿਖ ਕੇ ਬਣਾਈ ਕਿ ਸਾਨੂੰ ਇਹਦੇ ਪ੍ਰੋਪਰ ਸਿਕਿਉਰਿਟੀ ਇੱਥੇ ਹਸਪਤਾਲ ਦਿੱਤੀ ਜਾਵੇ ਸਾਡੀ।
ਜਿਸ ਤਰ੍ਹਾਂ ਮਰੀਜ਼ ਦੇ ਕੋਈ ਅਟੈਂਡੈਂਟ ਆਉਂਦੇ ਆ, ਕੋਈ ਇੱਦਾਂ ਕੋਈ ਮਿਸਬਿਹੇਵ ਵੀ, ਇੱਦਾਂ ਦੀਆਂ ਘਟਨਾਵਾਂ ਤੁਹਾਡੇ ਕੋਲ ਆਉਂਦੀਆਂ ਨੇ?
ਅਕਸਰ ਘਟਨਾ ਹੁੰਦੀ ਹੁੰਦੀਆਂ ਇੱਥੇ ਘਟਨਾ ਹੁੰਦੀਆਂ ਸਾਡੀਆਂ, ਅਕਸਰ ਇਹ ਘਟਨਾਵਾਂ ਹੁੰਦੀ ਰਹਿੰਦੀਆਂ ਸਰ।
ਕਿਵੇਂ ਹੈਂਡਲ?
ਉਸ ਤਰ੍ਹਾਂ ਸਾਨੂੰ ਫਿਰ ਪੁਲਿਸ ਨੂੰ, ਸਾਡੇ ਇੱਕ ਰਾਤ ਨੂੰ ਸਿਕਿਉਰਿਟੀ ਗਾਰਡ ਹੁੰਦਾ, ਇੱਕ ਇੱਕ ਪੁਲਿਸ ਮੁਲਾਜ਼ਮ ਐਮਰਜੈਂਸੀ 'ਚ ਹੁੰਦਾ ਹੈ, ਉਹਨੂੰ ਅਸੀਂ ਬੁਲਾ ਲੈਂਦੇ ਹਾਂ। ਵੈਸੇ ਕਰਨਾ ਸੀ ਬਾਅਦ 'ਚ ਨਾਲ ਇੱਕ ਸੌ ਸੌ ਨੰਬਰ ਫੋਨ ਕਰ ਲੈਂਦੇ ਹਾਂ। ਸਿਟੀ 'ਚ ਫੋਨ ਕਰਨਾ ਪੈਂਦਾ, ਪੁਲਿਸ ਆ ਤਾਂ ਜਾਂਦੀ ਉੱਥੇ ਉਸ ਟਾਈਮ, ਪਰ ਇੰਸੀਡੈਂਟ ਤਾਂ ਅਕਸਰ ਹੁੰਦੇ ਆ ਸਾਡੇ ਹੋਸਪਿਟਲ ਵਿੱਚ।
ਸਰ।
ਉਸੇ ਇਸੇ ਵਾਸਤੇ ਲਿਖਿਆ ਉੱਪਰ ਲਿਖ ਕੇ ਦਿੱਤਾ ਸਾਡਾ। ਅੱਜ ਮੈਂ ਕਿਹਾ ਗਵਰਨਮੈਂਟ ਮੀਟਿੰਗ ਚੱਲ ਵੀ ਰਹੀ ਸਾਡੀ ਐਸੋਸੀਏਸ਼ਨ ਦੀ, ਪਰ ਸਟੇਟ ਹੈੱਡਕੁਆਟਰ 'ਚ ਮੀਟਿੰਗ ਚੱਲਦੀ ਪਈ ਹੈ ਕਿ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ, ਕਿ ਸਾਨੂੰ ਜਲਦੀ ਆਸ ਹੈ ਕਿ ਜਲਦੀ ਕੋਈ ਸਿਕਿਉਰਿਟੀ ਦਾ ਕੁਛ ਇੰਤਜ਼ਾਮ ਹੋਏਗਾ ਤੁਹਾਡਾ।